ਮੁੱਖ ਮੰਤਰੀ ਭਗਵੰਤ ਮਾਨ ਦੀਆਂ ਗੱਲਾਂ ਤੁਹਾਨੂੰ ਚਟਕਾਰੇ ਤਾਂ ਜ਼ਰੂਰ ਦੇ ਸਕਦੀਆਂ ਨੇ, ਪਰ ਉਹ ਗੱਲਾਂ ਪਰਦੇ ਪਿੱਛੇ ਕਿੰਨੀਆਂ ਸੱਚ ਨੇ ਤੇ ਕਿੰਨੀਆਂ ਝੂਠ, ਉਹ ਕਹਿਣੀ ਤੇ ਕਥਨੀ ਤੋਂ ਪਤਾ ਲੱਗਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਕਹਿਣੀ ਤੇ ਕਥਨੀ 'ਚ ਸਾਫ਼ ਫਰਕ ਦੇਖਣਾ ਹੋਵੇ ਤਾਂ ਤੁਹਾਨੂੰ ਸਰਕਾਰ ਦਾ ਇਹ ਤਾਜ਼ਾ ਫੈਸਲਾ ਦਿਖਾ ਸਕਦਾ ਹੈ। ਕਿਵੇਂ ਪੰਜਾਬੀਆਂ ਦਾ ਲੱਕ ਤੋੜਨ ਦੇ ਲਈ, ਪੰਜਾਬੀਆਂ ਦੇ ਗਰੀਬ ਜਵਾਕਾਂ ਨੂੰ, ਗਰੀਬ ਬੱਚਿਆਂ ਨੂੰ ਸਿੱਖਿਆ ਤੋਂ ਦੂਰ ਕਰਨ ਦੇ ਲਈ ਕਾਰਪੋਰੇਟ ਘਰਾਣਿਆਂ ਦੇ ਹੱਥ ਕੰਡੇ ਬਣ ਕੇ ਅਤੇ ਵੱਡੇ ਵੱਡੇ ਜਿਹੜੇ ਸਿੱਖਿਆ ਦੇ ਜਿਹੜੇ ਵਪਾਰਕ ਕੇਂਦਰ ਖੁੱਲ੍ਹੇ ਆ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਦੇ ਨਾਂ ਦੇ ਉੱਤੇ, ਉਹਨਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਕਿਵੇਂ ਪੰਜਾਬ ਦੇ ਸਰਕਾਰੀ ਕਾਲਜਾਂ ਦਾ ਬੇੜਾ ਗਰਕ ਕਰਨ ਵੱਲ ਭਗਵੰਤ ਮਾਨ ਸਰਕਾਰ ਤੁਰੀ ਹੈ, ਇਹਦੇ ਬਾਰੇ ਤੁਹਾਡੇ ਨਾਲ ਗੱਲ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਭਗਵੰਤ ਮਾਨ ਸਰਕਾਰ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪੰਜਾਬ ਦੇ ਸੱਤ ਕਾਲਜਾਂ ਨੂੰ ਲਗਭਗ ਜਿਹੜਾ ਆਟੋਨਮਸ ਖੁਦ ਮੁਖਤਿਆਰ ਕਰਨ ਦਾ ਰਾਹ ਖੋਲ੍ਹਿਆ ਹੈ। ਤੁਸੀਂ ਇਹ ਸਮਝ ਲਓ ਕਿ ਇਹ ਕਾਲਜ ਸਰਕਾਰੀ ਨੇ ਤੇ ਅੱਗੇ ਆਟੋਨਮਸ ਦੇ ਨਾਂ ਦੇ ਉੱਤੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਬਦਲਣਗੇ। ਇਸ ਦੀਆਂ ਉਦਾਹਰਨਾਂ ਦੱਖਣ ਭਾਰਤ ਦੇ ਕਈ ਸੂਬਿਆਂ ਦੇ ਵਿੱਚ ਜਿਹੜੀਆਂ ਸਪਸ਼ਟ ਮਿਲੀਆਂ ਨੇ ਕਿ ਆਟੋਨਮਸ ਕਾਲਜਾਂ ਨੇ ਜਿਸ ਤਰ੍ਹਾਂ ਨਾਲ ਸਿੱਖਿਆ ਨੂੰ ਵਪਾਰ ਬਣਾਇਆ, ਆਮ ਬੰਦੇ ਲਈ ਉੱਥੇ ਸਿੱਖਿਆ ਪਾਲਿਸੀ ਕੀ ਰਹੀ ਹੈ, ਇਹ ਸਾਰਾ ਕੁਝ ਆਉਂਦੇ ਦਿਨਾਂ 'ਚ ਤੁਹਾਨੂੰ ਵੀ ਦਿਖ ਜੂਗਾ ਤੇ ਆਉਂਦੇ ਦਿਨਾਂ ਦੇ ਵਿੱਚ ਤੁਹਾਨੂੰ ਸਪਸ਼ਟ ਹੋ ਜਾਊਗਾ ਕਿ ਭਗਵੰਤ ਮਾਨ ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਕਰਦਾ ਸੀ ਉਹ ਕਿੱਡੀ ਖੋਖਲੀ ਗੱਲ ਹੈ, ਉਹਦੇ ਵਿੱਚ ਕੱਢਣ ਪਾਉਣ ਨੂੰ ਕੁਛ ਨਹੀਂ। ਭਗਵੰਤ ਮਾਨ ਸਕੂਲ ਆਫ ਐਮੀਨੈਂਸ ਦੇ ਨਾਂ ਤੇ ਅਤੇ ਇਹੋ ਜਿਹੇ ਢਕਵੰਜ ਕਰਕੇ ਪੰਜਾਬ ਦੀ ਸਿੱਖਿਆ ਦਾ ਜਿਸ ਪ੍ਰਕਾਰ ਬੇੜਾ ਗਰਕ ਕਰ ਰਹੇ ਨੇ ਅਤੇ ਪੰਜਾਬ ਦੇ ਵਿੱਚ ਨਵੀਂ ਸਿੱਖਿਆ ਨੀਤੀ ਲਾਗੂ ਕਰਕੇ ਪੰਜਾਬ ਦੇ ਭਵਿੱਖ ਨਾਲ ਕਿਸ ਤਰ੍ਹਾਂ ਨਾਲ ਖੇਡ ਰਹੇ ਨੇ, ਇਹ ਤੁਹਾਨੂੰ ਆਉਂਦੇ ਦਿਨਾਂ 'ਚ ਜਦੋਂ ਇਸ ਦੇ ਨਤੀਜੇ ਅੱਜ ਤੋਂ ਚਾਰ ਪੰਜ ਸਾਲਾਂ ਬਾਅਦ ਸਾਹਮਣੇ ਆਉਣਗੇ ਤਾਂ ਤੁਹਾਡੇ ਸਾਹਮਣੇ ਹੋਣਗੇ। ਪਰ ਗੱਲ ਕਰਦੇ ਹਾਂ ਪੰਜਾਬ ਦੇ ਉਹ ਕਿਹੜੇ ਕਾਲਜ ਨੇ ਜਿਨ੍ਹਾਂ ਨੂੰ ਆਟੋਨਮਸ ਦੇ ਨਾਂ ਦੇ ਉੱਤੇ ਪ੍ਰਾਈਵੇਟ ਕਰਨ ਵੱਲ ਕਦਮ ਵਧਾਇਆ ਜਾ ਰਿਹਾ ਹੈ। ਤਕਨੀਕੀ ਤੌਰ ਤੇ ਉਹ ਪ੍ਰਾਈਵੇਟ ਨਹੀਂ ਹੋਣਗੇ, ਪਰ ਅਮਲੀ ਰੂਪ ਦੇ ਵਿੱਚ ਉਹ ਪ੍ਰਾਈਵੇਟ ਹੋਣਗੇ। ਮੈਂ ਤੁਹਾਨੂੰ ਇੱਥੇ ਬੁਨਿਆਦੀ ਫਰਕ ਜਿਹੜਾ ਉਹ ਕਲੀਅਰ ਕਰਦਾ ਚੱਲਾਂ। ਪੰਜਾਬ ਦੇ ਜਿਹੜੇ ਸੱਤ ਕਾਲਜ ਨੇਗੇ, ਇਹਨਾਂ ਦੇ ਵਿੱਚ ਸਰਕਾਰੀ ਕਾਲਜ ਜਿਨ੍ਹਾਂ ਨੂੰ ਸਰਕਾਰ ਨੇ ਆਇਡੈਂਟੀਫਾਈ ਕੀਤਾ ਹੈ, ਚਿੰਨ੍ਹਿਤ ਕੀਤਾ ਹੈ, ਉਹਨਾਂ ਦੇ ਵਿੱਚ ਸਰਕਾਰੀ ਕਾਲਜ ਫਾਰ ਗਰਲ ਜਾਣੀ ਕਿ ਲੁਧਿਆਣੇ ਦਾ ਕੁੜੀਆਂ ਵਾਲਾ ਸਰਕਾਰੀ ਕਾਲਜ ਉਹ ਹੈ, ਐਸ ਸੀ ਡੀ ਕਾਲਜ ਲੁਧਿਆਣਾ ਹੈ, ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਹੈ, ਸਰਕਾਰੀ ਕਾਲਜ ਫਾਰ ਗਰਲਜ਼ ਪਟਿਆਲਾ ਹੈ, ਐਸ ਆਰ ਸਰਕਾਰੀ ਕਾਲਜ ਫਾਰ ਵੂਮਨ ਅੰਮ੍ਰਿਤਸਰ ਹੈ, ਮੋਹਾਲੀ, ਮਲੇਰਕੋਟਲਾ ਤੇ ਹੁਸ਼ਿਆਰਪੁਰਾ ਦੇ ਸਰਕਾਰੀ ਕਾਲਜ ਜਿਹੜੇ ਹੈ ਉਹਨਾਂ ਨੂੰ ਟੇਢੇ ਤਰੀਕੇ ਦੇ ਨਾਲ ਪ੍ਰਾਈਵੇਟ ਕਰਨ ਜਾ ਰਹੀ ਹੈ ਸਰਕਾਰ। ਟੇਢੇ ਤਰੀਕੇ ਦੇ ਨਾਲ ਸਰਕਾਰ ਪ੍ਰੋਫੈਸਰਾਂ ਦੀ ਭਰਤੀ, ਚਾਹੇ ਉਹ ਗਿਆਰਾਂ ਅਠਵੰਜਾ ਹੋਵੇ ਤੇ ਛੇ ਸੌ ਦਾ ਜਿਹੜਾ ਦੋ ਸਾਲ ਹੋ ਗਏ ਲਾਰਾ ਲਾਇਆ, ਉਹ ਦੋਵੇਂ ਮੁਕੰਮਲ ਨਹੀਂ ਕਰ ਸਕੀ। ਸਰਕਾਰੀ ਕਾਲਜਾਂ 'ਚ ਇਸ ਵੇਲੇ ਬੁਰਾ ਹਾਲ ਹੈ। ਬੁਰਾ ਹਾਲ ਇਸ ਕਦਰ ਹੈ ਕਿ ਤੁਸੀਂ ਉਸ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਅੱਧਿਓਂ ਵੀ ਘੱਟ ਜਿਹੜੇ ਅਧਿਆਪਕ ਪੱਕੀਆਂ ਪੋਸਟਾਂ ਤੇ ਇਸ ਸਮੇਂ ਨੇ। ਵਿਦਿਆਰਥੀ ਆਪਣੇ ਸਿਰ ਤੇ ਪੜ੍ਹ ਰਹੇ ਨੇ, ਪੀਟੀਏ ਫੰਡ ਦੇ ਵਿੱਚੋਂ ਪੈਸੇ ਦੇ ਕੇ ਵਿਦਿਆਰਥੀ ਸਰਕਾਰੀ ਕਾਲਜਾਂ 'ਚ ਪੜ੍ਹ ਰਹੇ ਨੇ।
ਪ੍ਰਾਇਮਰੀ ਸਿੱਖਿਆ ਦਾ ਬੁਰਾ ਹਾਲ ਪਹਿਲਾਂ ਹੀ ਸੀ। ਪ੍ਰਾਇਮਰੀ ਸਿੱਖਿਆ ਦੇ ਉੱਤੇ ਆ ਜਾਈਏ, ਉੱਥੇ ਸਕੂਲ ਆਫ ਐਮੀਨੈਂਸ ਬਣਾ ਕੇ ਉਹਦਾ ਹੋਰ ਉਹਨੂੰ ਜਿਹੜਾ ਡਿਵਰਟ ਕੀਤਾ ਗਿਆ, ਉਹ 'ਚ ਸਕੂਲ ਆਫ ਐਮੀਨੈਂਸ 'ਚ ਕੁਛ ਕੱਢਣ ਪਾਉਣ ਨੂੰ ਨਹੀਂ ਰਹੀ। ਖੁਸ਼ੀ ਜਿਹੜੀ ਬਚੀ ਗੱਲ ਸੀ ਹਾਇਰ ਐਜੂਕੇਸ਼ਨ, ਉੱਚ ਸਿੱਖਿਆ, ਉਹਦੇ 'ਚ ਵਪਾਰੀਕਰਨ ਕਹਿ ਸਕਦੇ ਹਾਂ, ਨਿੱਜੀਕਰਨ ਵੀ ਨਹੀਂ, ਨਿੱਜੀਕਰਨ ਤਾਂ ਹੋਣਾ ਹੀ ਹੋਣਾ, ਵਪਾਰੀਕਰਨ ਹੋਣਾ ਸਿੱਖਿਆ ਦਾ। ਇਹਦੇ ਬਾਰੇ ਜਿਹੜੇ ਸਿੱਖਿਆ ਸ਼ਾਸਤਰੀ ਨੇ ਤੇ ਇਸ ਮਾਮਲੇ ਤੇ ਕੰਮ ਕਰਦੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਉਹ ਵੀ ਤੁਹਾਨੂੰ ਦੱਸਾਂਗੇ। ਪਰ ਮੈਂ ਤੁਹਾਨੂੰ ਮੋਟੀ ਖਬਰ ਦੱਸਦਾ ਜੋ ਦਾ ਟ੍ਰਿਬਿਊਨ ਨੇ ਅੱਜ ਲਾਈ ਹੈ। ਉਹਦੇ ਵਿੱਚ ਇਹ ਹੈ ਕਿ ਪੰਜਾਬ ਸਰਕਾਰ ਨੇ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦੁਆਰਾ ਅੱਠ ਸਰਕਾਰੀ ਕਾਲਜਾਂ ਨੂੰ ਖੁਦ ਮੁਖਤਿਆਰ ਵਜੋਂ ਅਪ ਅਪਗ੍ਰੇਡ ਕਰਨ ਦੀ ਪਛਾਣ ਕੀਤੀ ਹੈ। ਇਹਨਾਂ ਕਾਲਜਾਂ ਨੂੰ ਬੁੱਧਵਾਰ ਸਵੇਰ ਤੱਕ ਆਪਣੇ ਪ੍ਰਸਤਾਵ ਡਾਇਰੈਕਟਰ ਸੀਨੀਅਰ ਸੈਕੰਡਰੀ ਐਜੂਕੇਸ਼ਨ ਦੇ ਦਫ਼ਤਰ ਨੂੰ ਭੇਜਣ ਲਈ ਕਿਹਾ ਗਿਆ। ਇਹ ਤਜਵੀਜ਼ਾਂ ਸਿਰਫ ਕਾਲਜਾਂ ਤੇ ਆਟੋਨਮਸ ਸਟੇਟਸ ਦੇਣ ਦੇ ਅਤੇ ਮਿਆਰਾਂ ਦੀ ਸਾਂਭ ਸੰਭਾਲ ਲਈ ਉਪਾਅ ਰੈਗੂਲੇਸ਼ਨ ਵੀਹ ਸੌ ਤੇਈ ਦੇ ਤਹਿਤ ਅੰਤਿਮ ਵਿਚਾਰ ਲਈ ਯੂ ਜੀ ਸੀ ਨੂੰ ਭੇਜੀਆਂ ਜਾਣਗੀਆਂ। ਖੁਦ ਮੁਖਤਿਆਰੀ ਦਾ ਮਤਲਬ ਹੋਵੇਗਾ ਕਿ ਇਹ ਕਾਲਜ ਮੌਜੂਦਾ ਕੋਰਸਾਂ ਦੀ ਸਮੀਖਿਆ ਕਰਨ ਅਤੇ ਮਾਨਤਾ ਪ੍ਰਾਪਤ ਯੂਨੀਵਰਸਿਟੀਆਂ ਤੋਂ ਬਿਨਾਂ ਕਿਸੇ ਬਿਨਾਂ ਕਿਸੇ ਇਜਾਜ਼ਤ ਦੇ ਨਵੇਂ ਕੋਰਸਾਂ ਨੂੰ ਡਿਜ਼ਾਈਨ ਕਰਨ ਦੇ ਲਈ ਆਜ਼ਾਦ ਹੋਣਗੇ। ਇਹਨਾਂ ਕਾਲਜਾਂ ਨੂੰ ਫੀਸ ਢਾਂਚੇ ਬਾਰੇ ਫੈਸਲਾ ਕਰਨ ਦੀ ਵੀ ਆਜ਼ਾਦੀ ਹੋਵੇਗੀ। ਇਹ ਬੁਨਿਆਦੀ ਪੁਆਇੰਟ ਹੈ ਕਿ ਫੀਸ ਢਾਂਚੇ ਨੂੰ ਡਿਜ਼ਾਈਨ ਕਰਨ ਦੀ ਮਨ ਮਰਜ਼ੀ ਹੋਊਗੀ, ਆਜ਼ਾਦੀ ਨਹੀਂ ਹੋਊਗੀ, ਮਨ ਮਰਜ਼ੀ ਹੋਊਗੀ। ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਸਰਕਾਰ ਦਾ ਫਰਜ਼ ਹੈ ਕਿ ਸਰਕਾਰੀ ਕਾਲਜਾਂ ਨੂੰ ਉਹ ਪੈਸੇ ਦੇਵੇ, ਸਰਕਾਰੀ ਕਾਲਜਾਂ ਦੀ ਗ੍ਰਾਂਟ। ਹੁਣ ਕੀ ਹੋਵੇਗਾ ਜਦੋਂ ਇਹ ਖੁਦ ਮੁਖਤਿਆਰ ਹੋ ਜਾਣਗੇ, ਇਹ ਆਪਣੀ ਮਰਜ਼ੀ ਨਾਲ ਫੈਸਲੇ ਕਰਨਗੇ। ਮੰਨ ਲਓ ਜਿਹੜੀ ਅੱਜ ਬੀਏ ਦੀ ਫੀਸ, ਮੈਨੂੰ ਫੀਸ ਦਾ ਸਟਰਕਚਰ ਯਾਦ ਨਹੀਂ, ਮੰਨ ਲੈਂਦੇ ਹਾਂ ਕਿ ਪੰਦਰਾਂ ਸੌ ਰੁਪਏ ਪਰ ਸਮੈਸਟਰ ਫੀਸ ਹੈ, ਆਪਾਂ ਇੱਕ ਅੰਦਾਜ਼ਨ ਤੇ ਗੱਲ ਕਰਦੇ ਹਾਂ, ਤੇ ਉਹ ਕਾਲਜ ਚ ਉਹਨਾਂ ਨੂੰ ਦੋ ਹਜ਼ਾਰ ਵੀ ਕਰ ਸਕਦੇ ਆ ਤੇ ਕਾਲਜ ਚ ਉਹਨਾਂ ਨੂੰ ਛੇ ਹਜ਼ਾਰ ਵੀ ਕਰ ਸਕਦੇ ਆ। ਤੁਹਾਡੇ ਹੱਥ 'ਚ ਫਿਰ ਕੁਛ ਨਹੀਂ, ਕੋਈ ਯੂਨੀਵਰਸਿਟੀ ਉਸ ਨੂੰ ਨਹੀਂ ਰੋਕ ਸਕੇਗੀ। ਹੁਣ ਕੀ ਹੁੰਦਾ ਹੈ ਕਿ ਯੂਨੀਵਰਸਿਟੀ ਦਾ ਫੀਸ ਸਟਰਕਚਰ ਹੈ, ਚਾਹੇ ਉਹ ਪੰਜਾਬ ਦੀਆਂ ਤਿੰਨੇ ਯੂਨੀਵਰਸਿਟੀਆਂ ਨੇ ਜਿਨ੍ਹਾਂ ਜਿਨ੍ਹਾਂ ਦੇ ਅਧੀਨ ਕਾਲਜ ਚੱਲਦੇ ਆ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਇਹ ਤਿੰਨੇ ਯੂਨੀਵਰਸਿਟੀਆਂ ਪੰਜਾਬ ਦੇ ਕਾਲਜਾਂ ਨੂੰ ਰੈਗੂਲੇਟ ਕਰਦੀਆਂ ਨੇ। ਮਹਿੰਦਰਾ ਕਾਲਜ ਦੇ ਵਿੱਚ ਪਹਿਲਾਂ ਹੀ ਇਸ ਪ੍ਰਕਾਰ ਦੀਆਂ ਚੀਜ਼ਾਂ ਚੱਲ ਰਹੀਆਂ ਨੇ ਆਲਰੇਡੀ, ਹੋਰ ਵੀ ਕਈ ਕਾਲਜਾਂ 'ਚ ਚੱਲ ਰਹੀਆਂ ਨੇ। ਕੁੱਲ ਮਿਲਾ ਕੇ ਪੰਜਾਬ ਦੇ ਅੰਦਰ ਸਿੱਖਿਆ ਦਾ ਬੇੜਾ ਗਰਕ ਜੇਕਰ ਹੁਣ ਅਸਲ 'ਚ ਹੋਣਾ ਸ਼ੁਰੂ ਹੋਇਆ ਤਾਂ ਉਹ ਭਗਵੰਤ ਮਾਨ ਦੀ ਇਸ ਨੀਤੀ ਦੇ ਨਾਲ ਹੋਵੇਗਾ। ਸਾਰੇ ਕਾਲਜ ਇਸ ਸਮੇਂ ਜਿਹੜੇ ਮੋਟੇ ਤੌਰ ਤੇ ਕਾਲਜ ਗਿਣਾਏ ਗਏ ਨੇ, ਸਾਰੇ ਕਾਲਜ ਫੁੱਲਫਿਲ ਸਟਰੈਂਥ ਵਾਲੇ ਕਾਲਜ ਨੇ। ਸਾਰੇ ਕਾਲਜਾਂ ਦੇ ਵਿੱਚ ਵਧੀਆ, ਚਾਹੇ ਉਹ ਪਟਿਆਲੇ ਦਾ ਕੁੜੀਆਂ ਵਾਲਾ ਕਾਲਜ ਹੋਵੇ, ਲੁਧਿਆਣੇ ਦਾ ਕੁੜੀਆਂ ਵਾਲਾ ਕਾਲਜ, ਤਾਂ ਪੂਰੇ ਪੰਜਾਬ ਦੇ ਵਿੱਚ ਇੱਕ ਥਾਂ ਰੱਖਦਾ ਹੈ ਸਿੱਖਿਆ ਦੇ ਖੇਤਰ ਦੇ ਅੰਦਰ। ਸਰਕਾਰੀ ਕਾਲਜ ਮਹਿੰਦਰਾ ਹੋਵੇ, ਇਹ ਸਾਰੇ ਉਹ ਕਾਲਜ ਨੇ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਰਨ ਕਰ ਰਹੇ ਕਾਲਜ ਨੇ, ਜਿੱਥੇ ਸਟਰੈਂਥ ਦੀ, ਗਿਣਤੀ ਦੀ ਕੋਈ ਸਮੱਸਿਆ ਨਹੀਂ। ਹਰ ਸਾਲ ਲੋਕ ਲਾਈਨ 'ਚ ਲੱਗ ਕੇ ਐਡਮਿਸ਼ਨਾਂ ਲੈਂਦੇ ਆ, ਦਾਖਲੇ ਲੈਂਦੇ ਆ। ਇਹਨਾਂ ਕਾਲਜਾਂ ਦਾ ਬੇੜਾ ਇਸ ਪ੍ਰਕਾਰ ਗਰਕ ਕੀਤਾ ਜਾ ਰਿਹਾ। ਹੁਣ ਇਹ ਕਾਲਜ ਰਾਜ ਸਰਕਾਰ ਤੋਂ ਮੌਜੂਦਾ ਵਿੱਤੀ ਸਹਾਇਤਾ ਪ੍ਰਾਪਤ ਕਰਦੇ ਰਹਿਣਗੇ। ਹੁਣ ਸਰਕਾਰ ਕਿੰਨੀ ਦਿੰਦੀ ਹੈ, ਕਿੰਨੀ ਨਹੀਂ ਦਿੰਦੀ, ਇਹ ਤਾਂ ਪਹਿਲਾਂ ਹੀ ਤੁਹਾਨੂੰ ਪਤਾ ਹੈ ਕਿ ਜਿਸ ਹਿਸਾਬ ਨਾਲ ਸਰਕਾਰ ਪੈਸੇ ਦੇ ਰਹੀ ਹੈ। ਅਧਿਆਪਕਾਂ ਨੂੰ ਹਾਲਾਂਕਿ ਇਸ ਦਾ ਡਰ ਹੈ ਕਿ ਪਿੰਜਰ ਸਟਾਫ ਵਾਲੇ ਸਰਕਾਰੀ ਕਾਲਜ ਅਧਿਆਪਕਾਂ ਦੀ ਤਾਕਤ ਦੇ ਸਬੰਧ ਵਿੱਚ ਯੂ ਜੀ ਸੀ ਦੀਆਂ ਜ਼ਰੂਰਤਾਂ ਨੂੰ ਪੂਰਾ ਨਹੀਂ ਕਰ ਸਕਣਗੇ, ਖਾਸ ਕਰਕੇ ਨਵੇਂ ਕੋਰਸਾਂ ਲਈ। ਇਸ ਮਾਮਲੇ ਦੇ ਵਿੱਚ ਅਧਿਆਪਕ ਕਾਰਕੁਨ, ਜਾਣੀ ਕਿ ਅਧਿਆਪਕਾਂ ਦੇ ਆਗੂ ਪ੍ਰੋਫੈਸਰ ਸ਼ਿਆਮ ਸੁੰਦਰ ਸ਼ਰਮਾ ਨੇ ਕਿਹਾ ਕਿ ਮੌਜੂਦਾ ਸਮੇਂ ਵਿੱਚ ਇਹਨਾਂ ਕਾਲਜਾਂ ਵਿੱਚ ਲੋੜੀਂਦੇ ਰੈਗੂਲਰ ਸਟਾਫ ਦੀ ਗਿਣਤੀ ਅੱਧ ਤੋਂ ਵੀ ਘੱਟ ਹੈ। ਇਹ ਧਾਰਾ ਲਗਾ ਕੇ ਕਿ ਕਾਲਜ ਫੀਸ ਢਾਂਚੇ ਦਾ ਫੈਸਲਾ ਕਰਨਗੇ, ਕਾਲਜਾਂ ਨੂੰ ਆਪਣੇ ਸਰੋਤ ਪੈਦਾ ਕਰਨ ਦਾ ਤਰੀਕਾ ਲੱਭ ਰਹੀ ਹੈ ਤਾਂ ਜੋ ਸਰਕਾਰ ਕਾਲਜਾਂ ਨੂੰ ਵਿੱਤੀ ਸਹਾਇਤਾ ਗ੍ਰਾਂਟ ਦੇਣ ਦੀ ਆਪਣੀ ਜ਼ਿੰਮੇਵਾਰੀ, ਜਿਹੜੀ ਕਿ ਸਰਕਾਰ ਦੀ ਬਣਦੀ ਹੈ, ਜਿਹੜੀ ਕਿ ਕਥਿਤ ਸਿੱਖਿਆ ਕ੍ਰਾਂਤੀ ਲਿਆਉਣ ਵਾਲੇ ਲੋਕਾਂ ਦੇ ਲਈ ਬਹੁਤ ਜ਼ਰੂਰੀ ਹੈ। ਕੱਲ੍ਹ ਮੈਂ ਮਨੀਸ਼ ਸਿਸੋਦੀਆ ਨੂੰ ਸੁਣ ਰਿਹਾ ਸੀ। ਮਨੀਸ਼ ਸਿਸੋਦੀਆ ਸਕੂਲਾਂ ਤੇ ਬਹੁਤ ਜ਼ੋਰ ਦੇ ਰਿਹਾ, ਦੇਣਾ ਵੀ ਚਾਹੀਦਾ ਹੈ, ਪਰ ਹਾਇਰ ਐਜੂਕੇਸ਼ਨ ਤੇ ਉਹ ਚੁੱਪ ਵੱਟ ਜਾਂਦੇ ਆ। ਹਾਇਰ ਐਜੂਕੇਸ਼ਨ ਮੁੱਢਲੀ ਸਿੱਖਿਆ ਦੇ ਨਾਲ ਨਾਲ ਇੱਕ ਅਹਿਮ ਅੰਗ ਹੈ, ਜੇਕਰ ਤੁਸੀਂ ਸਮਾਜ ਨੂੰ ਚੰਗੀ ਸਿੱਖਿਆ ਦੇਣ ਦੀ ਗੱਲ ਕਰਦੇ ਹੋ ਜਾਂ ਤੁਹਾਡੀ ਸੋਚ ਹੈ। ਪਰ ਇਸ ਗੱਲ ਨੇ ਸਪਸ਼ਟ ਕਰਤਾ ਕਿ ਸਿਹਤ ਕ੍ਰਾਂਤੀ ਤੇ ਕਿਤੇ ਫੇਰ ਗੱਲ ਕਰ ਲਾਂਗੇ, ਪਰ ਸਿੱਖਿਆ ਕ੍ਰਾਂਤੀ ਭਗਵੰਤ ਮਾਨ ਦੀ ਨਿਲ ਬਟਾ ਸਨਾਟਾ ਹੈ, ਉਹਦੇ 'ਚ ਕੱਢਣ ਪਾਉਣ ਨੂੰ ਕੁਛ ਨਹੀਂ। ਜੇਕਰ ਸਰਕਾਰੀ ਕਾਲਜਾਂ ਦਾ ਸਟੇਟਸ ਆਟੋਨਮਸ ਹੁੰਦਾ ਹੈ ਤਾਂ ਪੰਜਾਬ ਦੇ ਇਹਨਾਂ ਕਾਲਜਾਂ 'ਚ ਪੜ੍ਹਨ ਦੇ ਚਾਹਵਾਨ ਜਾਂ ਪੜ੍ਹ ਰਹੇ ਲੋਕ ਇਹ ਗੱਲ ਸਮਝ ਲੈਣ ਕਿ ਕਾਲਜ ਅੱਜ ਤੋਂ ਜਿੱਦਣ ਇਹਨਾਂ ਦਾ ਸਟੇਟਸ ਆਟੋਨਮਸ ਹੋ ਗਿਆ, ਉੱਦਣ ਬਹੁਤ ਮਹਿੰਗੇ ਹੋਣਗੇ, ਤੁਹਾਡੀ ਪਹੁੰਚ 'ਚ ਨਹੀਂ ਹੋਣਗੇ। ਸਿਰਫ ਉਹ ਲੋਕ ਪੜ੍ਹ ਸਕਣਗੇ ਜਿਨ੍ਹਾਂ ਦੀ ਜੇਬ ਦੇ ਵਿੱਚ ਪੈਸਾ ਹੋਊਗਾ, ਕਿਉਂਕਿ ਇਹਨਾਂ ਦੇ ਉੱਤੇ ਕੋਈ ਰੋਕ ਟੋਕ ਨਹੀਂ। ਮੈਨੂੰ ਬਹੁਤ ਦੁੱਖ ਦੀ ਗੱਲ ਨਾਲ ਕਹਿਣਾ ਪੈਂਦਾ ਕਿ ਮਰੇਲਕੋਟਲੇ ਵਰਗਾ ਸਰਕਾਰੀ ਕਾਲਜ, ਜਿਹੜਾ ਕਿ ਲਗਭਗ ਦੋ ਸੌ ਪਿੰਡਾਂ ਤੇ ਮਰੇਲਕੋਟਲੇ ਤੇ ਅਹਿਮਦਗੜ੍ਹ ਵਰਗੇ ਸ਼ਹਿਰ ਨੂੰ ਜਿਹੜਾ ਸਿੱਖਿਆ ਦੇਣ ਦਾ ਇੱਕ ਵੱਡਾ ਕੇਂਦਰ ਸੀਗਾ, ਜੇਕਰ ਉੱਥੇ ਅਜਿਹਾ ਹੋਣ ਜਾ ਰਿਹਾ ਤਾਂ ਇਹ ਆਪਣੇ ਆਪ ਦੇ ਵਿੱਚ ਬੜੀ ਖੌਫਨਾਕ ਗੱਲ ਹੈ, ਕਿਉਂਕਿ ਇਹਨਾਂ ਕਾਲਜਾਂ ਦੇ ਆਟੋਨਮਸ ਹੋਣ ਨਾਲ ਗਰੀਬ ਦਾ ਬੱਚਾ ਉੱਥੇ ਨਹੀਂ ਪੜ੍ਹ ਸਕੇਗਾ। ਇਹ ਗੱਲ ਕੰਧ ਤੇ ਲਿਖੀ ਹੋਈ ਹੈ, ਤੁਸੀਂ ਅੱਜ ਸਮਝ ਲਓ ਚਾਹੇ ਬਾਅਦ 'ਚ। ਇਸ ਮਾਮਲੇ ਦੇ ਵਿੱਚ ਉਚੇਰੀ ਸਿੱਖਿਆ ਦੇ ਸਕੱਤਰ ਨੇਗੇ ਜਾਦਵ ਪੁਰੀ, ਉਹਨਾਂ ਨੇ ਕਿਹਾ ਕਿ ਅਧਿਆਪਕਾਂ ਦਾ ਡਰ ਬਿਲਕੁਲ ਬੇਬੁਨਿਆਦ ਹੈ। ਕਾਲਜ ਰਾਜ ਦੀ ਜ਼ਿੰਮੇਵਾਰੀ ਨੇ। ਇੱਕ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਨਿਯੁਕਤੀ ਦੀ ਪ੍ਰਕਿਰਿਆ ਚੱਲ ਰਹੀ ਹੈ। ਅਸੀਂ ਛੇ ਸੌ ਹੋਰ ਅਧਿਆਪਕ ਵੀ ਭਰਤੀ ਕਰ ਰਹੇ ਹਾਂ। ਕਦੋਂ ਕਰ ਰਹੇ ਹੋ, ਕਦੋਂ ਕਦੋਂ ਕਰੋਗੇ, ਕੋਈ ਪਤਾ ਨਹੀਂ। ਗਿਆਰਾਂ ਅਠਵੰਜਾ ਵਾਲੇ ਤਾਂ ਉੱਥੇ ਚਾਰ ਪੰਜ ਮਹੀਨੇ ਬਹਿ ਕੇ ਆ ਵੀ ਗਏ ਰੋਪੜ, ਉੱਥੇ ਕੁਛ ਨਹੀਂ ਹੋਇਆ।
ਗੱਲ ਅਸਲ 'ਚ ਇਹ ਹੈ ਕਿ ਸਰਕਾਰ ਆਪਣੀਆਂ ਕਰਤੂਤਾਂ ਤੇ ਪਰਦੇ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸਰਕਾਰ ਨੂੰ ਚਾਹੀਦਾ ਸੀ ਕਿ ਸਰਕਾਰੀ ਕਾਲਜਾਂ ਦੀ ਗ੍ਰਾਂਟ 'ਚ ਵਾਧਾ ਕੀਤਾ ਜਾਂਦਾ, ਸਰਕਾਰੀ ਗ੍ਰਾਂਟ ਕਾਲਜਾਂ ਨੂੰ ਅਧਿਆਪਕ ਪੂਰੇ ਕਰਕੇ ਦਿੱਤੇ ਜਾਂਦੇ। ਮੁੱਖ ਮੰਤਰੀ ਕਹਿੰਦੇ ਕਿ ਅਸੀਂ ਹਰ ਅੜਚਨ ਦੂਰ ਕਰਕੇ ਭਰਤੀ ਕਰਦੇ ਹਾਂ। ਨਾ ਤਾਂ ਮੁੱਖ ਮੰਤਰੀ ਤੋਂ ਹਜੇ ਗਿਆਰਾਂ ਅਠਵੰਜਾ ਵਾਲੀ ਅੜਚਨ ਦੂਰ ਹੋਈ ਹੈ ਕਿ ਉਦੋਂ ਮੁੱਖ ਮੰਤਰੀ ਹੁਣਾਂ ਦੇ ਵਕੀਲ, ਸਰਕਾਰੀ ਵਕੀਲ ਕਿੱਥੇ ਚਲੇ ਜਾਂਦੇ ਆ ਜਦੋਂ ਗਿਆਰਾਂ ਅਠਵੰਜਾ ਦੀ ਗੱਲ ਆਉਂਦੀ ਹੈ। ਇਹ ਸਾਰੀਆਂ ਚੀਜ਼ਾਂ ਨੇ। ਕੁੱਲ ਮਿਲਾ ਕੇ ਇਸ ਮਾਮਲੇ ਦੇ ਵਿੱਚ ਸਰਕਾਰ ਨੂੰ ਮੁੜ ਵਿਚਾਰ ਕਰਨਾ ਚਾਹੀਦਾ ਹੈ। ਪੰਜਾਬ ਦੇ ਸਿੱਖਿਆ ਢਾਂਚੇ ਨੂੰ ਸੁਧਾਰਨ ਦੀ ਥਾਂ ਤੇ ਬਰਬਾਦ ਕਰਨ ਵੱਲ ਆਪਣੇ ਕਦਮ ਨਹੀਂ ਵਧਾਉਣੇ ਚਾਹੀਦੇ।